ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਜੋ ਮੋਦੀ ਸਰਕਾਰ ਨੇ ਨੌਂ ਤਰੀਕ ਨੂੰ ਸਹੁੰ ਚੁੱਕੀ ਹੈ, ਨਵੀਂ ਸਰਕਾਰ ਦੇਸ਼ 'ਚ ਹੋਂਦ 'ਚ ਆਈ ਹੈ, ਉਸ ਦਾ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ, ਛੋਟੇ ਵਪਾਰੀਆਂ ਪ੍ਰਤੀ, ਛੋਟੇ ਦੁਕਾਨਦਾਰਾਂ ਪ੍ਰਤੀ, ਛੋਟੇ ਮੁਲਾਜ਼ਮਾਂ ਪ੍ਰਤੀ, ਰੇਹੜੀ ਫੜੀ ਵਾਲਿਆਂ ਪ੍ਰਤੀ, ਇੱਕ ਸੌ ਚਾਲੀ ਕਰੋੜ ਜਿਹੜੇ ਗਰੀਬ ਲੋਕ ਆ ਉਹਨਾਂ ਪ੍ਰਤੀ ਕੀ ਜਿਹੜਾ ਵਾ ਨਜ਼ਰੀਆ ਹੋਵੇਗਾ, ਕੀ ਉਹਨਾਂ ਦਾ ਰੋਡ ਮੈਪ ਹੋਵੇਗਾ, ਕੀ ਨੀਤੀ ਹੋਵੇਗੀ, ਉਸ ਬਾਰੇ ਗੱਲ ਕਰਨੀ ਹੈ। ਦੂਸਰਾ, ਜੋ ਪੰਜਾਬ ਦੇ ਵਿੱਚ ਮੋਰਚਾ ਚੱਲ ਰਿਹਾ ਵਾ ਦੇਸ਼ ਵਿਆਪੀ ਕਿਸਾਨ ਮਜ਼ਦੂਰ ਮੰਗਾਂ ਦੇ ਉੱਤੇ, ਉਸ ਪ੍ਰਤੀ ਜਿਹੜੀ ਨਵੀਂ ਸਰਕਾਰ ਬਣੀ ਉਹਦਾ ਕੀ ਨਜ਼ਰੀਆ ਹੋਵੇਗਾ, ਇਹਦੇ ਬਾਰੇ ਆਪਣੀ ਗੱਲਬਾਤ ਹੈ। ਮੇਰੇ ਵੀਰੋ, ਸਾਰੇ ਗੱਲ ਧਿਆਨ ਨਾਲ ਸੁਣਿਓ ਤੇ ਉਸ ਨੂੰ ਜਿਹੜਾ ਵਾ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਜੋ ਇਹ ਸਰਕਾਰ ਬਣੀ ਹੈ, ਇਹਦੇ ਬਾਰੇ ਮੈਂ ਬਹੁਤ ਵਾਰ ਤੁਹਾਡੇ ਸਾਹਮਣੇ ਬੋਲ ਚੁੱਕਾ ਕਿ ਇਹ ਪ੍ਰਬੰਧ ਕੀ ਹੈ, ਇਹ ਵੋਟਾਂ ਕੀ ਆ, ਇਹ ਵੋਟਾਂ ਕੀ ਆ, ਇਹ ਪ੍ਰਬੰਧ ਕੀ ਆ, ਤੇ ਇਹ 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 ਕਿਸ ਤਰੀਕੇ ਨਾਲ ਪ੍ਰਬੰਧ ਚੱਲਦਾ, ਤੇ ਇਹਦੇ ਵਿੱਚ ਇਹ ਲੋਕਾਂ ਪ੍ਰਤੀ ਕਿਸ ਤਰੀਕੇ ਦਾ ਵਿਵਹਾਰ ਕਰਦਾ, ਉਹਦੇ ਬਾਰੇ ਆਪਾਂ ਬਹੁਤ ਵਾਰੀ ਜ਼ਿਕਰ ਕਰ ਚੁੱਕੇ ਹਾਂ। ਜੋ ਮੋਰਚਾ ਚੱਲ ਰਿਹਾ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਪਿਛਲੇ ਚਾਰ ਮਹੀਨੇ ਤੋਂ, ਉਸ ਮੋਰਚੇ ਨੇ ਜੋ ਦੇਸ਼ ਵਿਆਪੀ ਅਸਰ ਪਾਏ ਆ, ਦੇਸ਼ ਦੀ ਰਾਜਨੀਤੀ ਨੂੰ ਪ੍ਰਭਾਵਿਤ ਕੀਤਾ, ਤੇ ਇਸ ਜਿਹੜੀ ਵੋਟਾਂ ਦੀ ਮੰਡੀ ਲੱਗੀ ਹੋਈ ਸੀ ਇਸ ਵਾਰ, ਜਿਸ 'ਚ ਕਾਰਪੋਰੇਟਾਂ ਦਾ ਹਜ਼ਾਰਾਂ ਕਰੋੜ ਰੁਪਈਆ ਲੱਗਾ ਹੋਇਆ ਸੀ, ਉਹਦੇ ਵਿੱਚ ਉਹਦੇ ਵਿੱਚ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਜਿਹੜੇ ਕਹਿ ਰਹੇ ਸੀ ਚਾਰ ਸੌ ਪਾਰ, ਤਿੰਨ ਸੌ ਸੱਤਰ ਪਾਰ, ਮੁਸਲਮਾਨ, ਖਾਲਿਸਤਾਨ, ਹੋਰ ਬੜਾ ਕੁਝ ਕਹਿ ਰਹੇ ਸੀ, ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ।
ਤੇ ਉਹ ਜਿਹੜੇ ਆ ਪਾਰਲੀਮੈਂਟ 'ਚ ਆਪਣੀ ਬਹੁਸੰਮਤੀ ਸਾਬਤ ਨਹੀਂ ਕਰ ਸਕੇ, ਦੋ ਸੌ ਚਾਲੀ ਨੂੰ ਥੱਲੇ ਡਿੱਗੇ ਆ। ਤੇ ਜਿਹੜੀ ਸਰਕਾਰ ਬਣੀ ਹੈ, ਲੰਗੜੀ ਸਰਕਾਰ ਬਣੀ ਹੈ ਤੇ ਸਾਰੀਆਂ ਪਾਰਟੀਆਂ, ਕਈ ਪਾਰਟੀਆਂ ਰਲਾ ਕੇ ਸਰਕਾਰ ਬਣੀ ਹੈ। ਇਹ ਨਹੀਂ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਨਾਲ ਰਲੀਆਂ ਵਾ, ਟੀਡੀਪੀ ਆ ਜਾਂ ਜੇਡੀਯੂ ਜੂ ਆ ਜਾਂ ਕੋਈ ਹੋਰ ਆ ਨਿੱਕੀਆਂ ਮੋਟੀਆਂ, ਵੀ ਉਹਨਾਂ ਦਾ ਨਜ਼ਰੀਆ ਬਹੁਤ ਵਧੀਆ ਜਾਂ ਉਹ ਬਹੁਤ ਕਿਸਾਨ ਮਜ਼ਦੂਰ ਪੱਖੀ ਆ ਜਾਂ ਉਹ ਦੇਸ਼ ਪ੍ਰਤੀ ਉਹਨਾਂ ਦਾ ਕੋਈ ਵੱਖਰਾ ਸਟੈਂਡ ਆ, ਬਿਲਕੁਲ ਉਹ ਨਹੀਂ ਆ। ਉਹਨਾਂ ਦਾ ਸਟੈਂਡ ਵੀ ਉਹੀ ਹੈ ਜੋ ਭਾਜਪਾ ਦਾ ਵਾ ਜਾਂ ਮੋਦੀ ਦਾ ਵਾ, ਕੋਈ ਫਰਕ ਨਹੀਂ ਹੈਗਾ। ਪਰ ਜੋ ਇਹਨਾਂ ਦੀਆਂ ਆਪਣੀਆਂ ਵਿਰੋਧਤਾਈਆਂ ਵਾ, ਉਹਦੇ ਵਿੱਚੋਂ ਜੋ ਕਮਜ਼ੋਰ ਸਰਕਾਰ ਬਣੀ ਆ, ਇਹਦਾ ਸਿਹਰਾ ਕਿਸਾਨ ਅੰਦੋਲਨ ਨੂੰ ਜਾਂਦਾ ਵਾ। ਇੱਕ ਤੇ ਆਹ ਵਾ ਪਹਿਲੀ ਗੱਲ। ਦੂਜਾ ਇਹ ਆ ਵੀ ਜਿਹੜੀ ਇਹ ਸਰਕਾਰ ਬਣ ਗਈ ਆ, ਇਹਦੇ ਬਾਰੇ ਵੀ ਕਈਆਂ ਨੂੰ ਬੜੇ ਭਰਮ ਭੁਲੇਖੇ ਆ ਵੀ ਉਹ ਫਲਾਣੀ ਪਾਰਟੀ ਚੰਗੀ ਆ ਜੀ, ਪੀਡੀਪੀ ਆ ਜੀ, ਫਲਾਣੀ ਆ ਜੀ, ਦੂਜਾ ਤੀਜਾ। ਇਹ ਕਿਸਾਨਾਂ ਮਜ਼ਦੂਰਾਂ ਪ੍ਰਤੀ ਕੋਈ ਸੋਚਿਆ ਜਾਊਗਾ? ਬਿਲਕੁਲ ਆਪਣੇ ਭੁਲੇਖੇ ਕੱਢ ਲਓ। ਇਹ ਕਾਰਪੋਰੇਟਾਂ ਦੀ ਜਿਹੜੀ ਆ ਕਠਪੁਤਲੀ ਸਰਕਾਰ ਆ, ਜਿਸ ਤਰ੍ਹਾਂ ਪਹਿਲਾਂ ਰਹੀਆਂ ਵਾ, ਕੱਠ ਕਾਰਪੋਰੇਟਾਂ ਦੇ ਏਜੰਡੇ ਦੇ ਉੱਤੇ ਇਹਨਾਂ ਨੇ ਕੰਮ ਕਰਨਾ ਜਿਸ ਤਰ੍ਹਾਂ ਪਹਿਲਾਂ ਕਰਦੀਆਂ ਰਹੀਆਂ। ਉੱਤੇ ਕੋਈ ਇਹਨਾਂ ਦਾ ਵੱਖਰਾ ਨਜ਼ਰੀਆ ਨਹੀਂ। ਤੁਸੀਂ ਬਿਆਨ ਪੜ੍ਹੇ ਇਹਨਾਂ ਦੇ? ਆ ਕਿੰਨੇ ਦਿਨਾਂ ਦੇ ਬਿਆਨ ਆ ਰਹੇ ਆ ਇਹਨਾਂ ਦੇ ਆਪਣੀਆਂ, ਆ ਰਿਹਾ ਹੋਊਗਾ ਵੀ ਮੈਨੂੰ ਸੀਟਾਂ ਵੱਧ ਮਿਲ ਜਾਣ, ਮੈਨੂੰ ਕੈਬਨਿਟ ਦੇ ਵਿੱਚ ਥਾਂ ਵੱਧ ਮਿਲ ਜੇ। ਉਹਨਾਂ ਗੱਲਾਂ ਤੇ ਹੋਊਗੀ ਲੜਾਈ ਇਹਨਾਂ ਦੀ। ਕਿਤੇ ਇਹਨਾਂ ਦੀ ਇਹ ਲੜਾਈ ਥੋੜੀ ਆ ਕਿ ਨਿੱਜੀਕਰਨ ਦੀਆਂ, ਉਧਾਰੀਕਰਨ ਦੀਆਂ, ਸਾਰੀ ਕਰਨ ਦੀਆਂ ਨੀਤੀਆਂ ਰੱਦ ਕਰ ਦਿਓ, ਜਾਂ ਜਿਹੜਾ ਵਾ ਖੇਤੀ ਸੰਕਟ ਆ ਦੇਸ਼ 'ਚ ਉਹਨੂੰ ਹੱਲ ਕਰ ਦਿਓ, ਜਾਂ ਜਿਹੜੀਆਂ ਖਾਲੀ ਵੈਕੰਸੀਆਂ ਪਈਆਂ ਤੀਹ ਲੱਖ ਨੌਕਰੀਆਂ, ਜਿਹੜੀਆਂ ਸਰਕਾਰੀ ਨੌਕਰੀਆਂ ਖਾਲੀ ਪਈਆਂ ਵਾ, ਉਹ ਭਰ ਦਿਓ, ਜਾਂ ਜਿਹੜੇ ਜਿਹੜੇ ਹੈਗੇ ਆ ਸਰਕਾਰੀ ਅਦਾਰੇ ਉਹਨਾਂ ਨੂੰ ਕਾਮਯਾਬ ਕਰ ਲਓ, ਜਾਂ ਜਿਹੜਾ ਪ੍ਰਾਈਵੇਟ ਕਾਰਪੋਰੇਟ ਦੀ ਲੁੱਟ ਆ ਉਹਨਾਂ ਨੂੰ ਕਿਸ ਤਰ੍ਹਾਂ ਨੱਥ ਪਾਉਣੀ ਆ, ਉਹਨਾਂ ਤੇ ਕਿਸ ਤਰ੍ਹਾਂ ਟੈਕਸ ਲਾਉਣੇ ਆ, ਤੇ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਵਾ ਕਿਸ ਤਰ੍ਹਾਂ ਕਾਇਆ ਕਲਪ ਕਰਨਾ, ਉਹਦੇ ਤੇ ਕਿਸੇ ਦਾ ਬਿਆਨਬਾਜ਼ੀ ਨਹੀਂ, ਕੋਈ ਏਜੰਡਾ ਨਹੀਂ ਹੈਗਾ, ਕੋਈ ਰੋਡ ਮੈਪ ਨਹੀਂ ਹੈਗਾ। ਇਸ ਕਰਕੇ ਇਹਨਾਂ 'ਚ ਕੋਈ ਕੋਈ ਆਸ ਨਹੀਂ ਰੱਖਣੀ ਚਾਹੀਦੀ। ਇਹਨਾਂ ਨੇ ਇੱਕ ਇੱਕ ਹੀ ਤਰੀਕੇ ਨਾਲ ਇੱਕ ਹੀ ਤਰੀਕੇ ਨਾਲ ਜਿਸ ਤਰ੍ਹਾਂ ਪਹਿਲਾਂ ਤੁਹਾਡੇ ਪ੍ਰਤੀ ਹੈਗਾ ਸੀਗਾ ਇਹਨਾਂ ਦੀ ਸੋਚਣੀ ਸੀ, ਉਸੇ ਤਰ੍ਹਾਂ ਹੀ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਪ੍ਰਤੀ ਇਹਨਾਂ ਦੀ ਸੋਚਣੀ ਰਹਿਣੀ ਆ। ਉਸੇ ਤਰ੍ਹਾਂ ਇਹਨਾਂ ਦੀ ਸੋਚ ਹੈ, ਉਸੇ ਤਰ੍ਹਾਂ ਦੀ ਵਿਚਾਰਧਾਰਾ, ਉਸੇ ਤਰ੍ਹਾਂ ਨਜ਼ਰੀਆ, ਉਸੇ ਤਰ੍ਹਾਂ ਦਾ ਰੋਡ ਮੈਪ ਹੈ। ਕਾਰਪੋਰੇਟਾਂ ਲਈ ਇਹ ਕੰਮ ਕਰਨਗੇ, ਕਿਸਾਨਾਂ ਮਜ਼ਦੂਰਾਂ ਨੂੰ ਦਬਾ ਕੇ ਰੱਖਣਗੇ ਤੇ ਜਿਹੜਾ ਸੰਕਟ ਹੈ ਖੇਤੀ ਦਾ ਜਾਂ ਸਮਾਜ ਦਾ ਉਹ ਹੋਰ ਡੂੰਘਾ ਹੋਊਗਾ, ਮਹਿੰਗਾਈ ਹੋਰ ਵਧੂਗੀ, ਬੇਰੁਜ਼ਗਾਰੀ ਹੋਰ ਵਧੂਗੀ।
ਮੰਨ ਲਓ ਆਹ ਆਪਣੀਆਂ ਕਿਸਾਨ ਮੰਗਾਂ ਦਾ ਮੋਰਚਾ ਲੱਗਾ ਹੋਇਆ ਵਾ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਆ, ਕਿਸਾਨਾਂ ਦਾ ਕਰਜ਼ਾ ਖਤਮ ਕਰਨ ਦੀ ਗੱਲ ਆ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ C two formula plus C T C two formula plus ਪੰਜਾਹ ਦੇ ਨਾਲ ਭਾਅ ਲੈਣ ਦੀ ਗੱਲ ਆ, ਜਾਂ ਦਸ ਹਜ਼ਾਰ ਬੁਢਾਪਾ ਪੈਨਸ਼ਨ ਲੈਣ ਦੀ ਗੱਲ ਆ, ਜਾਂ ਡਬਲਯੂ ਟੀ ਓ ਚੋਂ ਬਾਹਰ ਆਉਣ ਦੀ ਗੱਲ ਆ, ਚਾਹੇ ਜਿਹੜਾ ਹੈਗਾ ਵਾ ਆਪਣਾ ਫਸਲੀ ਬੀਮਾ ਯੋਜਨਾ ਲਾਗੂ ਕਰਨ ਦੀ ਗੱਲ ਆ, ਜਾਂ ਬਿਜਲੀ ਐਕਟ ਦੋ ਹਜ਼ਾਰ ਤੇਈ ਰੱਦ ਕਰਨ ਦੀ ਗੱਲ ਆ। ਇਹਦੇ ਉੱਤੇ ਕੋਈ ਪਾਰਟੀ ਨਹੀਂ ਬੋਲ ਰਹੀ ਜਿਹੜੇ ਸਰਕਾਰ ਚਲਾ ਸਰਕਾਰ ਦੇ ਵਿੱਚ ਸ਼ਾਮਲ ਆ, ਤੇ ਨਾ ਹੀ ਇਹਨਾਂ ਤੋਂ ਕੋਈ ਆਸ ਕਰੇ। ਨਹੀਂ ਤੇ ਹੁਣ ਜਦੋਂ ਸਰਕਾਰ ਬਣ ਗਈ ਆ, ਉਹਨਾਂ ਦੇ ਵਿੱਚ ਪਹਿਲਾਂ ਇਹਨਾਂ ਨੂੰ ਚਾਹੀਦਾ ਸੀ ਕਿ ਉੱਥੇ ਫੈਸਲਾ ਕਰਦੇ ਕਿ ਕੈਬਨਿਟ ਦੀ ਪਹਿਲੀ ਮੀਟਿੰਗ ਹੋਈ ਆ, ਲੈ ਵੀ ਆਓ ਉਹਨਾਂ ਨਾਲ ਗੱਲ ਕਰੀਏ, ਉਹਨਾਂ ਦੀਆਂ ਮੰਗਾਂ ਵੇਖੀਏ, ਉਹਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਆ, ਜਿੰਨੀਆਂ ਵੀ ਜਾਇਜ਼ ਆ ਮੰਗਾਂ, ਜਿਹੜੀਆਂ ਤੁਹਾਡੀਆਂ ਆਪਣੀਆਂ ਰਿਪੋਰਟਾਂ ਪਈਆਂ, ਡਾਕਟਰ ਸਵਾਮੀਨਾਥਨ ਦੀ ਕਮਿਸ਼ਨ ਦੀ ਰਿਪੋਰਟ ਪਈ ਦੋ ਹਜ਼ਾਰ ਛੇ ਦੀ, ਫਿਰ ਇਸੇ ਤਰ੍ਹਾਂ ਦੋ ਹਜ਼ਾਰ ਗਿਆਰਾਂ ਦੀ ਮੋਦੀ ਸਾਹਿਬ ਦੀ ਆਪ ਦੀ ਰਿਪੋਰਟ ਪਈ ਆ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਬਾਰੇ ਕਿ ਇਹ ਤੋਂ ਬਗੈਰ ਦੇਸ਼ ਦਾ ਕਿਸਾਨ ਬਚ ਨਹੀਂ ਸਕਦਾ। ਉਹਨਾਂ ਨੂੰ ਲਾਗੂ ਕਰਨ ਚ ਕੀ ਦਿੱਕਤ ਹੈ ਬਈ? ਉਹਦੇ ਬਾਰੇ ਕੋਈ ਹੈ ਗੱਲ? ਬਿਲਕੁਲ ਨਹੀਂ ਹੈ। ਇਸ ਕਰਕੇ ਐ ਇਹਨਾਂ ਬਾਰੇ ਆਪਣਾ ਜਿਹੜੀ ਆਪਣੀ ਸਫਾਈ ਕਰ ਲਓ। ਦੂਸਰੀ ਗੱਲ ਆ, ਪੰਜਾਬ ਦੇ ਵਿੱਚ ਇੱਕ ਹਰਿਆ ਹੋਇਆ ਐਮਪੀ, ਜਿਹੜਾ ਐਮਪੀ ਦੀ ਚੋਣ ਲੜਿਆ ਬਿੱਟੂ, ਰਵਨੀਤ ਬਿੱਟੂ ਲੁਧਿਆਣੇ ਤੋਂ, ਉਹਨੂੰ ਉੱਥੇ ਬਣਾਤਾ ਵਾ ਫੂਡ ਪ੍ਰੋਸੈਸਿੰਗ ਦਾ ਰਾਜ ਮੰਤਰੀ। ਮੁੜ ਕੇ ਉਹਨੂੰ ਰਾਜ ਸਭਾ ਦਾ ਮੈਂਬਰ ਬਣਾ ਲੈਣਗੇ, ਕੋਈ ਗੱਲ ਨਹੀਂ, ਜਾਂ ਰੇਲਵੇ ਦਾ ਬਣਾਤਾ ਰਾਜ ਮੰਤਰੀ। ਹੁਣ ਉਹ ਬੰਦਾ ਬਿਆਨ ਕੀ ਦੇ ਰਿਹਾ? ਉਹ ਮੀਡੀਆ ਨੂੰ ਦੱਸ ਰਿਹਾ ਵੀ ਮੇਰੇ ਕੋਲ ਬਹੁਤ ਵੱਡਾ ਏਜੰਡਾ ਵਾ, ਮੈਂ ਕਿਸਾਨ ਪੱਖੀ ਆ, ਮੈਂ ਜਿਹੜਾ ਜਿਹੜੀਆਂ ਸਨਅਤਾਂ ਵਾ ਉਹ ਲੈ ਆਉਣੀਆਂ ਸਾਰੀਆਂ, ਤੇ ਜਿੰਨੀਆਂ ਵੀ ਕਿਸਾਨ ਫਸਲਾਂ ਬੀਜਦੇ ਆ, ਸਬਜ਼ੀਆਂ ਬੀਜਦੇ ਆ ਜਾਂ ਜੋ ਵੀ ਚੀਜ਼ਾਂ ਬੀਜਦੇ ਆ, ਉਹਨਾਂ ਦੇ ਪ੍ਰੋਸੈਸਿੰਗ ਪਲਾਂਟ ਲਾ ਦੇਣੇ ਆ, ਤੇ ਉਹਨਾਂ ਨਾਲ ਕਿਸਾਨਾਂ ਦੀ ਆਮਦਨ ਬਹੁਤ ਵਧ ਜਾਣੀ ਆ, ਆਹ ਕਹਿ ਰਿਹਾ। ਤੇ ਜਦੋਂ ਕਿ ਜਿਹੜੇ ਅੰਦੋਲਨ ਦੀਆਂ ਮੰਗਾਂ ਉੱਤੇ ਬਿਲਕੁਲ ਨਹੀਂ ਬੋਲ ਰਿਹਾ ਵੀ ਤੇਰਾ ਕੀ ਉਹਨਾਂ ਬਾਰੇ ਨਜ਼ਰੀਆ ਵਾ, ਕੀ ਉਹ ਮੰਗਾਂ ਗਲਤ ਆ? ਪਹਿਲਾਂ ਉਹ ਮੰਗਾਂ ਤੇ ਹੱਲ ਕਰ ਲਓ, ਜੇ ਉਹ ਮੰਗਾਂ ਹੱਲ ਹੋਣਗੀਆਂ ਫਿਰ ਤੇਰਾ ਅਗਲਾ ਅਗਲਾ ਸਟੈਪ ਵੀ ਆ ਜਾਊਗਾ। ਉਹਦੇ ਬਾਰੇ ਬਿੱਟੂ ਕੁਝ ਨਹੀਂ ਬੋਲ ਰਿਹਾ, ਜਿਸ ਤਰ੍ਹਾਂ ਸਰਕਾਰ ਨਹੀਂ ਬੋਲ ਰਹੀ ਭਾਜਪਾ ਦੀ। ਇਸੇ ਤਰੀਕੇ ਨਾਲ ਜਿਹੜੀ ਪ੍ਰੋਸੈਸਿੰਗ ਪਲਾਂਟਾਂ ਦੀ ਗੱਲ ਕਰ ਰਿਹਾ ਬਿੱਟੂ, ਉਹਦੇ ਵਿੱਚ ਵੀ ਕੋਈ ਤੱਥ ਨਹੀਂ ਹੈਗੇ। ਕਿਉਂ ਨਹੀਂ ਹੈਗੇ? ਕਿਉਂਕਿ ਭਾਈ ਜਿਹੜੇ ਤੂੰ ਪ੍ਰੋਸੈਸਿੰਗ ਪਲਾਂਟਾਂ ਦੀ ਗੱਲ ਕਰ ਰਿਹਾ, ਉਹ ਕਾਰਪੋਰੇਟ ਲਾਉਣਗੇ ਇੱਥੇ, ਤੇ ਕਾਰਪੋਰੇਟ ਤੇ ਕਿਸਾਨਾਂ ਦੀ ਲੁੱਟ ਕਰਨਗੇ। ਜਿਹੜੀ ਤੂੰ ਜਿਹੜੀ ਬਿੱਟੂ ਗੱਲ ਕਰ ਰਿਹਾ ਵੀ ਵੇਖੋ ਜੀ ਕਿਸਾਨ ਦੀ ਚੀਜ਼ ਸਸਤੀ ਲੈ ਲਈ ਜਾਂਦੀ ਆ ਮੰਡੀ ਦੇ ਵਿੱਚ, ਤੇ ਉਹ ਚੀਜ਼ ਜਿਹੜੀ ਆ, ਜਿਹੜਾ ਉੱਥੇ ਜਿਹੜਾ ਬਾਜ਼ਾਰ 'ਚ ਵਪਾਰੀ ਬੈਠਾ ਉਹ ਕਈ ਗੁਣਾ ਵਧਾ ਕੇ ਬਾਹਰ ਵੇਚ ਕੇ ਉਹ ਉਹ ਪੰਜਾਹ ਪੰਜਾਹ ਹਜ਼ਾਰ ਰੁਪਇਆ ਰੋਜ਼ ਦਾ ਕਮਾ ਕੇ ਘਰ ਖੜਦਾ ਵਾ, ਤੇ ਕਿਸਾਨ ਦੇ ਪੱਲੇ ਕੱਖ ਨਹੀਂ ਪੈਂਦਾ। ਬਸ ਇਹੀ ਗੱਲ ਸਮਝਣ ਵਾਲੀ ਹੈ। ਜਿਸ ਤਰ੍ਹਾਂ ਹੁਣ ਲੁੱਟ ਹੋ ਰਹੀ ਮੰਡੀ 'ਚ ਬਾਜ਼ਾਰ 'ਚ, ਇਸੇ ਤਰੀਕੇ ਦੇ ਨਾਲ ਹੀ ਉਹ ਇਹ ਤੋਂ ਵੱਡੀ ਲੁੱਟ ਕਾਰਪੋਰੇਟ ਕਰਨਗੇ, ਉਹ ਚੀਜ਼ਾਂ ਸਸਤੀਆਂ ਖਰੀਦਣਗੇ। ਪ੍ਰੋਸੈਸਿੰਗ ਪਲਾਂਟ ਸਰਕਾਰ ਵੱਲੋਂ ਲੱਗਣਗੇ ਜਾਂ ਪ੍ਰਾਈਵੇਟ ਲੱਗਣਗੇ, ਪਹਿਲਾਂ ਇਹ ਵੇਖ ਵੀ ਕਿਹੜੇ ਲੋਕਾਂ ਦੇ ਫਾਇਦੇ ਵਿੱਚ ਆ। ਅਸੀਂ ਤੈਨੂੰ ਕਹਿੰਦੇ ਬਿੱਟੂ ਸਾਹਿਬ, ਮੋਦੀ ਦੀ ਸਰਕਾਰ 'ਚ ਜੇ ਤੇਰੀ ਕੋਈ ਹੈਸੀਅਤ ਹੈਗੀ, ਅਵਲ ਤੇ ਹੈਗੀ ਨਹੀਂ ਗੀ, ਤੈਨੂੰ ਉੱਥੇ ਕਿਹਨੇ ਪਛਾਣਨਾ ਵਾ? ਤੇਰੀ ਉੱਥੇ ਕੀ ਚੱਲਣੀ ਆ? ਤੂੰ ਉਹਨਾਂ ਦੇ ਅਗਾੜੀ ਕੀ ਚੀਜ਼ ਆ? ਤੇਰਾ ਤੇਰੀ ਗੱਲ ਕਿਹਨੇ ਮੰਨਣੀ ਆ? ਤੂੰ ਆਣ ਕੇ ਬੜੇ ਬੜੇ ਬਿਆਨ ਦੇ ਰਿਹਾ। ਇਹ ਨੀਤੀ ਪਲਟਾਉਣ ਵਾਲੀ ਗੱਲ ਆ। ਪਹਿਲਾਂ ਤੇ ਇਹ ਸੋਚ ਵੀ ਜਿਹੜੇ ਜਿਹੜੀ ਲੋਕਾਂ ਦੀ ਜਿਹੜੇ ਜਿਹੜੇ ਸਰਮਾਏਦਾਰਾਂ ਨੇ ਉਹ ਪ੍ਰੋਸੈਸਿੰਗ ਪਲਾਂਟ ਲਾਉਣੇ, ਉਹ ਲੋਕਾਂ ਦੇ ਹੱਕ 'ਚ ਕਿਸ ਤਰ੍ਹਾਂ ਹੋਣਗੇ? ਕਾਰਪੋਰੇਟਾਂ ਨੇ ਲਾਉਣੇ, ਉਹ ਕਿਸ ਤਰ੍ਹਾਂ ਲੋਕਾਂ ਦੇ ਹੱਕ 'ਚ ਹੋਣਗੇ? ਉਹਨਾਂ ਦੇ ਥਾਂ ਤੇ ਆਪਣੇ ਮੋਦੀ ਸਾਹਿਬ ਤੋਂ, ਆਪਣੀ ਸਰਕਾਰ ਤੋਂ, ਕੇਂਦਰ ਵਾਲੇ ਤੋਂ ਸਰਕਾਰੀ ਪ੍ਰੋਸੈਸਿੰਗ ਪਲਾਂਟ ਪਿੰਡਾਂ 'ਚ, ਛੋਟੀਆਂ ਸਨਅਤਾਂ ਖੇਤੀਬਾੜੀ ਆਧਾਰਿਤ ਲੈ ਕੇ ਆ ਪਿੰਡਾਂ 'ਚ, ਪਿੰਡਾਂ 'ਚ ਐਕ ਲੈ ਕੇ ਆ, ਉਹਨਾਂ ਦੇ ਵਿੱਚ ਪ੍ਰੋਸੈਸਿੰਗ ਹੋਵੇ, ਉਹਨਾਂ ਦੇ ਵਿੱਚ ਚੀਜ਼ਾਂ ਡੱਬੇ ਬੰਦ ਹੋਣ, ਉਹ ਵਿਕਣ ਬਾਜ਼ਾਰ 'ਚ, ਉਹਨਾਂ ਦਾ ਮੁਨਾਫਾ ਲੋਕਾਂ 'ਚ ਵੰਡਿਆ ਜਾਵੇ। ਲੈ ਆ ਜੇ ਲੋਕਾਂ ਦਾ ਭਲਾ ਕਰਨਾ, ਜੇ ਕਿਸਾਨਾਂ ਦੀ ਆਮਦਨ ਵਧਾਉਣੀ ਆ, ਨਾਲ ਹੀ ਕਿਸਾਨਾਂ ਮਜ਼ਦੂਰਾਂ ਦੇ ਬੱਚਿਆਂ ਨੂੰ ਉੱਥੇ ਕੰਮ ਮਿਲੇ। ਕਰੇਗਾ ਇਹ? ਵੇਖ ਲਾ, ਪੁੱਛ ਲਾ, ਮੋਦੀ ਦਾ ਹੈਗਾ ਨਜ਼ਰੀਆ, ਮੋਦੀ ਸਰਕਾਰ ਦਾ ਨਜ਼ਰੀਆ ਹੈਗਾ, ਜਾਂ ਜਿਹੜੀ ਐਨਡੀਏ ਦੀ ਸਰਕਾਰ ਹੁਣ ਬਣੀ ਉਹਦਾ ਨਜ਼ਰੀਆ ਹੈਗਾ? ਭਾਜਪਾ ਦਾ ਏਜੰਡੇ ਤੇ ਹੈਗੀ ਇਹ ਗੱਲ ਕੀ ਜਿਹੜੀ ਭਾਜਪਾ ਦੀ ਨੀਤੀ ਆ ਜਾਂ ਐਨਡੀਏ ਦੀ ਨੀਤੀ ਆ, ਡਬਲਯੂਟੀਓ ਦੀ ਨੀਤੀ ਆ, ਕੀ ਆਹ ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਵਾਂ, ਕੀ ਉਹਦੇ ਨਾਲ ਮੇਲ ਖਾਂਦੀ ਆ? ਕਰ ਲੇਗਾ? ਪਹਿਲਾਂ ਆਪਣੇ ਆਪ ਸੋਚ। ਫਿਰ ਦੂਸਰੀ ਗੱਲ, ਜੇ ਹੋਰ ਕਿਸਾਨਾਂ ਦਾ ਭਲਾ ਕਰਨਾ ਤੇ ਜਿੰਨੀਆਂ ਚੀਜ਼ਾਂ ਕਿਸਾਨ ਇੱਥੇ ਪੈਦਾ ਕਰ ਰਿਹਾ ਪੰਜਾਬ 'ਚ, ਭਾਈ ਉਹ ਵਾਹਗਾ ਬਾਰਡਰ ਖੋਲ੍ਹ ਦੋ, ਹੁਸੈਨੀ ਵਾਲਾ ਬਾਰਡਰ ਖੋਲ੍ਹ ਦੋ। ਉਹਦੇ ਖੋਲ੍ਹਣ ਬਾਰੇ ਕੋਈ ਬਿਆਨ ਦਿੱਤਾ ਤੂੰ? ਭਾਜਪਾ ਨੇ, ਮੋਦੀ ਸਾਹਿਬ ਨੇ ਬਾਕੀ ਸਾਰੇ ਦੇਸ਼ ਜਿਹੜੇ ਗੁਆਂਢੀ ਦੇਸ਼ ਹੀ ਨਿੱਕੇ ਨਿੱਕੇ, ਸਾਰਿਆਂ ਨੂੰ ਸੱਦਿਆ ਵਾ ਸਹੁੰ ਚੁੱਕ ਸਮਾਗਮ ਵਿੱਚ, ਪਾਕਿਸਤਾਨ ਨੂੰ ਤਾਂ ਸੱਦਿਆ ਹੀ ਨਹੀਂਗਾ, ਪਾਕਿਸਤਾਨ ਨੂੰ ਸੁਨੇਹਾ ਨਹੀਂ ਭੇਜਿਆ ਹੋਇਆ, ਤੇ ਕਿਸ ਤਰ੍ਹਾਂ ਵਾਹਗਾ ਬਾਰਡਰ ਖੋਲ੍ਹਣਾ? ਦੂਜੇ ਬੰਨੇ ਤੁਸੀਂ ਬੰਬਈ ਬੰਦਰਗਾਹ ਤੋਂ ਤੇ ਗੁਜਰਾਤ ਦੀ ਬੰਦਰਗਾਹ ਕੰਡਲਾ ਤੋਂ ਕਰਾਚੀ ਕਰਾਚੀ ਰਾਹੀਂ, ਕਰਾਚੀ ਦੀ ਬੰਦਰਗਾਹ ਰਾਹੀਂ ਪਾਕਿਸਤਾਨ ਨਾਲ ਲਗਾਤਾਰ ਵਪਾਰ ਕਰ ਰਿਹਾ, ਦੇਸ਼ ਲਗਾਤਾਰ ਵਪਾਰ ਕਰ ਰਿਹਾ, ਪਰ ਪੰਜਾਬ ਦਾ ਵਪਾਰ ਕਿਉਂ ਨਹੀਂ ਖੋਲ੍ਹਿਆ ਜਾ ਰਿਹਾ? ਜੇ ਜੇ ਕਿਸਾਨ ਜੇ ਪੰਜਾਬ ਦਾ ਕੋਈ ਭਲਾ ਕਰਨਾ ਤੇ ਇਸ ਕਰਕੇ ਸਾਫ਼ ਹੋ, ਪਹਿਲਾਂ ਸਾਫ਼ ਹੋ। ਇਹੋ ਜਿਹੀਆਂ ਗੱਲਾਂ ਬਥਵੀਆਂ ਕਰਨ ਦਾ ਕੋਈ ਫਾਇਦਾ ਨਹੀਂ ਆ। ਇਹਨਾਂ ਲੋਕਾਂ ਦੇ ਇਹਨਾਂ ਗੱਲਾਂ ਦਾ ਪੰਜਾਬ ਦੇ ਲੋਕਾਂ ਨੇ ਤੇਰੇ ਤੇ ਬਿਲਕੁਲ ਵਿਸ਼ਵਾਸ ਨਹੀਂ ਕਰਨਾ, ਨਾ ਇਹਨਾਂ ਗੱਲਾਂ ਦੇ ਕੋਈ ਮਾਇਨੇ ਆ, ਤੇ ਨਾ ਤੂੰ ਪੰਜਾਬ ਵਾਸਤੇ ਕੁਝ ਕਰ ਸਕਣਾ, ਨਾ ਤੂੰ ਕਿਸਾਨਾਂ ਮਜ਼ਦੂਰਾਂ ਵਾਸਤੇ, ਨਾ ਲੋਕਾਂ ਵਾਸਤੇ ਕੱਖ ਨਹੀਂ ਕਰ ਸਕਣਾ। ਮੈਂ ਤੈਨੂੰ ਮੈਂ ਮੈਂ ਸਾਫ਼ ਗੱਲ ਕਹਿਣਾ ਤੈਨੂੰ ਭਾਈ ਸਾਹਿਬ, ਅਸੀਂ ਪਿਛਲੇ ਪਝੱਤਰ ਸਾਲ ਦਾ ਹੰਢਾਇਆ ਹੋਇਆ ਵਾ ਇਹ ਤਜਰਬਾ ਵੀ ਜਿਹੜੀ ਵੀ ਜਿਹੜੀ ਜਿਹੜੀ ਵੀ ਸਰਕਾਰ ਆਈ ਆ, ਨੀਤੀ 'ਚ ਉਹਨਾਂ ਦੇ ਕੋਈ ਅੰਤਰ ਨਹੀਂ ਹੈਗਾ, ਕੋਈ ਨੀਤੀ ਦਾ ਅੰਤਰ ਨੂੰ। ਪਹਿਲਾਂ ਕਾਂਗਰਸ 'ਚ ਰਿਹਾ ਵਾਂ, ਅੱਜ ਭਾਜਪਾ 'ਚ ਆ ਗਿਆ, ਦਸ ਨੀਤੀ 'ਚ ਕੀ ਅੰਤਰ ਇਹਨਾਂ ਦੇ? ਉਹ ਜਿਹੜੀ ਨੀਤੀ ਪਾਲਿਸੀ ਉਹ 'ਚ ਕੋਈ ਅੰਤਰ ਹੈਗਾ ਵਾ? ਬਿਲਕੁਲ ਕੋਈ ਅੰਤਰ ਨਹੀਂ ਹੈਗਾ। ਇਸ ਕਰਕੇ ਭਾਈ ਸਾਹਿਬ ਇਹਨਾਂ ਗੱਲਾਂ ਦਾ ਕੋਈ ਮਾਇਨੇ ਨਹੀਂ ਹੈਗੇ। ਦੂਸਰੀ ਗੱਲ, ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਹ ਕਹੂੰਗਾ, ਜਥੇਬੰਦ ਹੋ, ਇਸ ਪ੍ਰਬੰਧ ਨੂੰ ਸਮਝੋ, ਇਹ ਪ੍ਰਬੰਧ ਕੀ ਆ, ਇਹਨਾਂ ਦੀਆਂ ਨੀਤੀਆਂ ਕੀ ਆ। ਇਹਨਾਂ ਨੀਤੀਆਂ ਜਿਹੜਾ ਮਰਜ਼ੀ ਆ ਜਾਏ, ਬਿੱਟੂ ਆ ਜਾਏ, ਕੋਈ ਹੋਰ ਆ ਜਾਏ, ਕੱਲ੍ਹ ਨੂੰ ਟਿੰਕੂ ਆ ਜਾਏ, ਕੋਈ ਕੱਲ੍ਹ ਨੂੰ ਹੋਰ ਮੰਤਰੀ ਬਣ ਜੇ, ਮੋਦੀ ਸਰਕਾਰ ਦੇ ਥਾਂ ਤੇ ਕੱਲ੍ਹ ਨੂੰ ਕੋਈ ਹੋਰ ਆ ਜਾਏ, ਮੋਦੀ ਦੀ ਥਾਂ ਤੇ ਕੱਲ੍ਹ ਨੂੰ ਕੋਈ ਹੋਰ ਪ੍ਰਧਾਨ ਮੰਤਰੀ ਬਣ ਜੇ, ਤੁਹਾਡੀ ਹੋਣੀ ਬਦਲਣ ਵਾਲੀ ਨਹੀਂ ਹੈਗੀ, ਤੁਹਾਡੀ ਕਿਸਮਤ ਬਦਲਣ ਵਾਲੀ ਨਹੀਂ ਹੈਗੀ, ਤੁਹਾਡੀਆਂ ਮਸਲਿਆਂ ਦਾ ਹੱਲ ਨਹੀਂ ਹੋ ਸਕਦਾ, ਤੁਹਾਡੇ ਜਿਹੜੀਆਂ ਤੁਹਾਡੇ ਜਿਹੜੇ ਦੁੱਖ ਆ ਉਹਨਾਂ ਦੀ ਮੁਕਤੀ ਨਹੀਂ ਹੋ ਸਕਦੀ। ਇਹ ਉਹ ਭਾਈ ਸੰਘਰਸ਼ ਰਾਹੀਂ ਹੋਣੀ ਹੈ। ਉਹਦੇ ਵਾਸਤੇ ਪਿੰਡਾਂ 'ਚ ਆਪਣੇ ਨੂੰ ਤਕੜਿਆ ਕਰੋ, ਪਿੰਡਾਂ ਦੇ ਵਿੱਚ ਜਥੇਬੰਦ ਢਾਂਚਾ ਬਣਾਓ, ਪਿੰਡਾਂ 'ਚ ਆਪਣੇ ਨੂੰ ਭਾਰੂ ਕਰੋ, ਪਿੰਡਾਂ 'ਚ ਲੋਕਾਂ ਨਾਲ ਬਹਿ ਕੇ ਡਾਇਲਾਗ ਕਰੋ, ਗੁਰੂ ਸਾਹਿਬ ਦੇ ਵਾਕ ਦੇ ਅਨੁਸਾਰ ਕੁਛ ਸੁਣੀਏ ਤੇ ਕੁਛ ਕਹੀਏ, ਉਹਦੇ ਹਿਸਾਬ ਨਾਲ ਵਿਚਾਰ ਚਰਚਾ ਕਰੋ। ਪਿੰਡਾਂ 'ਚ ਬਹਿ ਕੇ ਲੋਕਾਂ ਨੂੰ ਸਹਿਮਤ ਕਰੋ ਆਪਣੇ ਆਪ ਨਾਲ, ਲੋਕਾਂ ਨੂੰ ਜਾਣਕਾਰੀ ਦਿਓ ਪ੍ਰਬੰਧ ਕੀ ਆ ਤੇ ਆ ਸਾਡਾ ਏਜੰਡਾ ਕੀ ਆ, ਜਥੇਬੰਦੀ ਦਾ ਏਜੰਡਾ ਕੀ ਆ, ਜਥੇਬੰਦੀ ਕੀ ਚਾਹੁੰਦੀ ਆ, ਕਾਹਦੇ ਵਾਸਤੇ ਬੈਠੇ ਆ ਸ਼ੰਭੂ ਬਾਕੀ ਬਾਰਡਰਾਂ ਦੇ ਉੱਤੇ, ਅਸੀਂ ਕੀ ਕਰਨਾ ਚਾਹੁੰਦੇ ਆ। ਅਸੀਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਤੇ ਆਖਰ ਤੱਕ ਲੜਨਾ ਵਾ। ਪੰਜ ਸਾਲ ਵਾਸਤੇ ਆਪਣੀ ਲੜਾਈ ਵਾਸਤੇ ਤਿਆਰ ਹੋ, ਪੰਜ ਸਾਲ ਵਾਸਤੇ, ਪੰਜ ਸਾਲ ਦਾ ਲੰਮਾ ਪੈਂਡਾ ਜਿਹੜਾ ਵਾ ਉਹ ਤੈਅ ਕਰਨ ਵਾਸਤੇ ਰੋਡ ਮੈਪ ਬਣਾਓ। ਆਪਣਾ ਵੀ ਰੋਡ ਮੈਪ ਹੋਣਾ ਚਾਹੀਦਾ, ਸਰਕਾਰ ਦਾ ਕੋਈ ਰੋਡ ਮੈਪ ਨਹੀਂ ਹੈਗਾ ਤੁਹਾਡੇ ਪ੍ਰਤੀ, ਤੁਸੀਂ ਆਪਣਾ ਰੋਡ ਮੈਪ ਬਣਾ ਲਓ, ਜਿੱਤ ਸਾਡੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।